ਸ਼ਹੀਦ ਦੀ ਬਰਸ ਜਨਮ ਦਿਨ ਮਨਾ ਰਹੇ ਹਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ। ਇਹ ਫੈਸਲਾ ਕਰਨਾ ਬਹੁਤ ਮੁਸ਼ਕਲ ਸੀ, ਕਿਉਂ ਕਰਕੇ ਜਿਹੜੀ ਦਮਦਮੀ ਟਕਸਾਲ ਸੀ ਉਹ ਕਹਿ ਰਹੀ ਸੀ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸ਼ਹੀਦ ਨਹੀਂ ਹੋਏ, ਤੇ ਸਮਾਂ ਬਗੈਰ ਉਹਨਾਂ ਨੂੰ ਯਾਦ ਕਰਦਿਆਂ ਨਿਕਲੀ ਜਾਂਦਾ ਸੀ। ਫਿਰ ਅਸੀਂ ਫੈਸਲਾ ਕੀਤਾ ਕਿ ਜੇ ਸ਼ਹੀਦੀ ਦਿਵਸ ਨਹੀਂ ਮਨਾਉਣਾ ਤੇ ਫਿਰ ਅਸੀਂ ਉਹਨਾਂ ਦਾ ਜਨਮ ਦਿਨ ਮਨਾਵਾਂਗੇ। ਫਿਰ ਸਾਡੇ ਵਿੱਚ ਅੜਿੱਕਾ ਪਾਤਾ। ਇਹ ਲੋਕ ਕਹਿੰਦੇ ਕਿ ਜਨਮ ਦਿਨ ਸਿਰਫ ਗੁਰੂ ਸਾਹਿਬਾਨ ਦਾ ਮਨਾਇਆ ਜਾਂਦਾ ਹੈ, ਪਰ ਤਾਂ ਵੀ ਸਾਡੀ ਪਾਰਟੀ ਨੇ ਹੌਸਲਾ ਕੀਤਾ ਕਿ ਜੇ ਸ਼ਹੀਦੀ ਦਿਵਸ ਨਹੀਂ ਮਨਾਉਣਾ ਤੇ ਅਸੀਂ ਪੱਕੇ ਹਾਂ ਕਿ ਅਸੀਂ ਉਹਨਾਂ ਦਾ ਜਨਮ ਦਿਨ ਮਨਾਵਾਂਗੇ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਦੇ ਉੱਤੇ। ਕਿਉਂ ਕਰਕੇ ਉਸ ਵੇਲੇ ਸਿੰਘਾਂ ਦੇ ਉੱਤੇ ਬਹੁਤ ਜ਼ਿਆਦਾ ਭੈ ਪਾਇਆ ਹੋਇਆ ਸੀ। ਕੋਈ ਸੰਤ ਜਰਨੈਲ ਸਿੰਘ ਦੀ ਗੱਲ ਨਹੀਂ ਸੀ ਕਰ ਸਕਦਾ, ਫੋਟੋ ਨਹੀਂ ਸੀ ਰੱਖ ਸਕਦਾ। ਦੂਜੇ ਪਾਸੇ ਸਰਕਾਰ ਨੇ ਫੈਸਲਾ ਕੀਤਾ ਕਿ ਜੇ ਇਹ ਲੋਕ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਆਪਣਾ ਸ਼ਹੀਦ ਮੰਨਦੇ ਹੈ ਤਾਂ ਅਸੀਂ ਫੇਰ ਭਗਤ ਸਿੰਘ ਨੂੰ ਸ਼ਹੀਦ ਬਣਾ ਦਿੰਦੇ ਹਾਂ। ਸਰਦਾਰ ਭਗਤ ਸਿੰਘ ਨੇ ਸ਼ਹਾਦਤ ਜ਼ਰੂਰ ਦਿੱਤੀ ਹੈ, ਪਰ ਉਸ ਨੇ ਦੋ ਬੇਗੁਨਾਹ ਪੁਲਿਸ ਦੇ ਅਫਸਰ, ਇੱਕ ਅੰਗਰੇਜ਼ ਤੇ ਇੱਕ ਹੈੱਡ ਕਾਂਸਟੇਬਲ ਕੇਸਾਧਾਰੀ ਅੰਮ੍ਰਿਤਧਾਰੀ, ਉਸ ਨੂੰ ਮਾਰਤਾ। ਤੇ ਜਿਹੜੀ Delhi ਦੇ ਵਿੱਚ ਨੈਸ਼ਨਲ ਅਸੈਂਬਲੀ ਸੀ ਉੱਥੇ ਬੰਬ ਸਿੱਟਤਾ, ਬੰਬ ਫਟਿਆ ਨਹੀਂ। ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਮੁਕਾਬਲੇ ਦੇ ਵਿੱਚ ਅੱਜ ਵੀ ਜਿਹੜੀ ਝਾੜੂ ਸਰਕਾਰ ਹੈ ਇਹ ਉਹੀ ਆਡਾ ਲੈ ਰਹੀ ਹੈ ਕਿ ਇੱਥੇ ਸਿਰਫ ਸ਼ਹੀਦ ਭਗਤ ਸਿੰਘ ਹੋਇਆ।
Delhi ਦੇ ਜਾਂ ਚੰਡੀਗੜ੍ਹ ਦੇ ਹਵਾਈ ਅੱਡੇ ਦਾ ਨਾਂ ਵੀ ਭਗਤ ਸਿੰਘ ਹਵਾਈ ਅੱਡਾ ਰੱਖਤਾ, ਜਦ ਕਿ ਚੱਪੜ ਝੇੜੀ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਮੋਗਲ ਹਕੂਮਤ ਦੀਆਂ ਜੜ੍ਹਾਂ ਹਿਲਾਤੀਆਂ ਸੀ। ਅਸੀਂ ਆਖਿਆ ਕਿ ਬੰਦਾ ਸਿੰਘ ਬਹਾਦਰ ਦਾ ਨਾਂ ਕਿਉਂ ਨਹੀਂ ਰੱਖਿਆ ਗਿਆ? ਤਾਂ ਨਹੀਂ ਰੱਖਿਆ ਗਿਆ ਕਿਉਂ ਕਰਕੇ ਅਸੀਂ ਆਜ਼ਾਦ ਨਹੀਂ ਹੈ। ਜੇ ਆਜ਼ਾਦ ਨਹੀਂ ਹੈ ਫਿਰ ਗੁਲਾਮ ਹੈ। ਇਸ ਗੁਲਾਮੀ ਦੇ ਵਿੱਚੋਂ ਕਿਹਨੇ ਕੱਢਣਾ ਹੈ? ਇਸ ਸਦੀ ਦੇ ਵਿੱਚ ਪਹਿਲਾ ਸਿਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਕੱਢਿਆ ਔਰ ਆਪਣੀ ਜਥੇਬੰਦੀ ਦੇ ਨਾਲ ਆਪਣਾ ਪ੍ਰਚਾਰ ਸ਼ੁਰੂ ਕੀਤਾ। ਪਿੰਡ ਪਿੰਡ ਜਾ ਕੇ ਸਿੱਖਾਂ ਨੂੰ ਅੰਮ੍ਰਿਤਧਾਰੀ ਕੀਤਾ, ਆਪਣੀ ਗੱਲ ਦੱਸੀ ਕਿ ਅਸੀਂ Delhi ਦੇ ਥੱਲੇ ਨਹੀਂ ਹੈ, ਅਸੀਂ ਆਜ਼ਾਦ ਹੈ, ਸਾਡਾ ਦੇਸ਼ ਹੈ, ਸਾਡੀ ਕੌਮ ਹੈ, ਸਾਡਾ ਅਲੱਗਾ ਧਰਮ ਹੈ, ਜੋ ਸਾਨੂੰ ਗੁਰੂ ਨਾਨਕ ਸਾਹਿਬ ਨੇ ਦਿੱਤਾ ਔਰ ਜੋ ਗੁਰੂ ਨਾਨਕ ਸਾਹਿਬ ਨੇ ਦਿੱਤਾ ਅਸੀਂ ਦੂਜੇ ਨੂੰ ਨਹੀਂ ਮੰਨ ਸਕਦੇ। ਸਾਡੇ ਨਾਲ ਧੋਖੇ ਵੀ ਹੋਏ ਹੈ, ਫਰੇਬ ਵੀ ਹੋਏ ਹੈ, ਸਾਡੇ ਵਿੱਚੋਂ ਨਿਕਲ ਕੇ ਸਾਡੇ ਨਾਲ ਹਕੂਮਤ ਲੈਣ ਦੇ ਲਈ ਗੱਦਾਰੀਆਂ ਵੀ ਹੋਈਆਂ, ਪਰ ਉਸ ਦੇ ਬਾਵਜੂਦ ਸਾਧ ਸੰਗਤ ਜੀ, ਅੱਜ ਤੁਸੀਂ ਗਵਾਹ ਹੋ ਕਿ ਕਿੰਨੇ ਹਜ਼ਾਰ ਸਿੱਖ ਅੱਜ ਇੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਜਨਮ ਦਿਨ ਮਨਾਉਣ ਲਈ ਆਏ ਹੈ। ਇਹ ਸਾਡੇ ਕੌਮੀ ਹੀਰੋ ਹੈ। ਆਖਰੀ ਸ਼ਬਦ ਸੀਗੇ ਕਿ ਜੇ ਹਿੰਦ ਦੀ ਹਕੂਮਤ ਦਰਬਾਰ ਸਾਹਿਬ ਦੇ ਉੱਤੇ ਆਊਗੀ ਤਾਂ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ।
ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ।
ਪਰ ਕਈ ਜਥੇਬੰਦੀਆਂ ਦਾ ਇੰਨਾ ਵਿਰੋਧ ਹੈ, ਉਹ ਕਹਿੰਦੇ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਇਹ ਕਿਹਾ ਹੀ ਨਹੀਂ। ਹੁਣ ਮੈਂ ਤਾਂ ਝੂਠ ਬੋਲ ਨਹੀਂ ਸਕਦਾ, ਸਾਰੀ ਸੰਗਤ ਬੈਠੀ ਹੈ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਅਵਸ਼ ਸਾਨੂੰ ਕਿਹਾ ਕਿ ਜਿੱਦਣ Delhi ਦੀ ਹਕੂਮਤ ਦਰਬਾਰ ਸਾਹਿਬ ਦੇ ਉੱਤੇ ਆਊਗੀ ਤਾਂ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ। ਉਹ ਰੱਖਿਆ ਗਿਆ ਤੇ ਜਿੱਥੇ ਸੰਤ ਸ਼ਹੀਦ ਹੋਏ ਹੈ, ਜਿਹੜੇ ਦੋ ਨਿਸ਼ਾਨ ਸਾਹਿਬ ਹੈ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਦੇ ਸਾਹਮਣੇ, ਉਹਨਾਂ ਦੇ ਵਿੱਚ ਆ ਕੇ ਉਹਨਾਂ ਨੇ ਫੌਜ ਦਾ ਸਾਹਮਣਾ ਕੀਤਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਛਾਤੀ ਦੇ ਉੱਤੇ ਬਹੱਤਰ ਗੋਲੀਆਂ ਲੱਗੀਆਂ ਸੀ। ਸੋ ਸਾਧ ਸੰਗਤ ਜੀ, ਐਵੇਂ ਜਿਹੜੇ ਲੋਕ ਅਫਵਾਹਾਂ ਉਡਾਉਂਦੇ ਹੈ ਕਿ ਸੰਤ ਸ਼ਹੀਦ ਨਹੀਂ ਹੋਏ, ਇਹ ਬਿਲਕੁਲ ਹਿੰਦੂਤਵਾ ਦੇ ਯਾਰ ਹੈ। ਔਰ ਯਾਰ ਕਿਤੋਂ ਤੱਕ ਜਾ ਸਕਦੇ ਹੈ ਝੂਠ ਬੋਲਣ ਨੂੰ? ਇੱਕ ਪਾਕਿਸਤਾਨ ਦਾ ਮਸ਼ਹੂਰ ਮੁਸਲਮਾਨ ਕਵੀ ਹੈ, ਉਹਨੇ ਕਿਹਾ ਕਿ ਪਾਕਿਸਤਾਨ ਤੇ ਇੰਡੀਆ ਦਾ, ਬੰਗਲਾਦੇਸ਼ ਦਾ ਯੁੱਧ ਹੋਇਆ, ਛਿਆਨਵੇਂ ਹਜ਼ਾਰ ਸਾਡੇ ਪਾਕਿਸਤਾਨੀ ਫੌਜ ਹਿੰਦੁਸਤਾਨ ਨੇ ਕਾਬਜ਼ ਕਰ ਲਈ। ਜਰਨੈਲ ਕੌਣ ਸੀ? ਲੈਫਟੀਨੈਂਟ ਜਨਰਲ ਜਗਜੀਤ ਸਿੰਘ। ਤੇ ਮੁਕਤੀ ਬਾਹਿਨੀ ਜਿਹੜੀ ਗਰੀਲਾ ਫੋਰਸ ਬਣਾਈ ਸੀ, ਉਹਦੇ ਮੇਜਰ ਜਨਰਲ ਸ਼ਬੇਗ ਸਿੰਘ ਸੀ। ਮੇਜਰ ਜਨਰਲ ਸ਼ਬੇਗ ਸਿੰਘ ਵੀ ਸੰਤਾਂ ਦੇ ਨਾਲ ਸ਼ਹੀਦ ਹੋਏ। ਪਰ ਫੌਜ ਦਾ ਅਸੂਲ ਹੈ ਕਿ ਬੇਸ਼ੱਕ ਦੁਸ਼ਮਣ ਦਾ ਜਰਨੈਲ ਆਪਣੇ ਖਿਲਾਫ ਲੜਦਾ ਹੋਇਆ ਸ਼ਹੀਦ ਹੋ ਜੇ, ਉਸ ਨੂੰ ਮਿਲਟਰੀ ਦਾ ਸਲੂਟ ਦਿੱਤਾ ਜਾਂਦਾ ਹੈ, ਵਾਜਾ ਵਜਾਇਆ ਜਾਂਦਾ ਹੈ। ਪਰ ਜਨਰਲ ਸ਼ਬੇਗ ਸਿੰਘ ਦੇ ਲਈ ਇਸ ਹਕੂਮਤ ਨੇ ਕੁਛ ਨਹੀਂ ਕੀਤਾ ਹੈਗਾ। ਸੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਅਸੀਂ ਗੁਲਾਮੀ ਦੇ ਵਿੱਚ ਝੱਲ ਰਹੇ ਹਾਂ, ਇਹਨਾਂ ਨੂੰ ਦੂਰ ਕਰਨਾ ਇਹ ਸਾਡੀ ਤਮੰਨਾ ਹੈ, ਇਹ ਸਾਡਾ ਮਨੁੱਖ ਦਾ ਅਗਲਾ ਕੰਮ ਹੈ ਕਿ ਜਿੱਥੇ ਜਿੱਥੇ ਸਾਡੇ ਨਾਲ ਵੈਰ ਹੋਏ ਹੈ, ਤਸ਼ੱਦਦਾਂ ਹੋਈਆਂ, ਅਜੇ ਕਿਤਾਬ ਖੁੱਲੀ ਹੈ, ਬੰਦ ਨਹੀਂ ਹੋਈ ਹੈ।
ਇਹ ਚੀਜ਼ਾਂ ਸੁਣ ਕੇ ਜੋ ਰਾਜੀਵ ਗਾਂਧੀ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਸਾਰੇ ਹਿੰਦੁਸਤਾਨ ਦੇ ਵਿੱਚ ਕਤਲੇਆਮ ਕੀਤਾ, ਜੋ ਉਹਦੇ ਨਾਲ ਹੋਇਆ, ਜੋ ਉਹਦੀ ਮਾਂ ਦੇ ਨਾਲ ਹੋਇਆ, ਜੋ ਜਨਰਲ ਵੈਦਿਆ ਦੇ ਨਾਲ ਹੋਇਆ, ਇਹ ਹਕੂਮਤ ਨੂੰ ਯਾਦ ਰੱਖਣਾ ਚਾਹੀਦਾ ਸੀ। ਪਰ ਬੜੀ ਅਫਸੋਸ ਦੀ ਗੱਲ ਹੈ ਕਿ ਇਹ ਓਪਰੇ ਬੰਦੇ ਇਹਨਾਂ ਚੀਜ਼ਾਂ ਨੂੰ ਯਾਦ ਨਹੀਂ ਰੱਖਦੇ ਤੇ ਮੋਦੀ ਸਰਕਾਰ ਉਸ ਦੇ ਨਾਲ ਇਹਦਾ ਗ੍ਰਹਿ ਵਜ਼ੀਰ ਅਮਿਤ ਸ਼ਾਹ, ਫੌਜ ਦਾ ਵਜ਼ੀਰ ਰਾਜਨਾਥ ਸਿੰਘ, ਐਨ ਆਈ ਏ ਦਾ ਮੁਖੀ ਅਜੀਤ ਡੋਇਲ, ਵਿਦੇਸ਼ੀ ਵਜ਼ੀਰ ਜੈ ਸ਼ੰਕਰ, ਰੌ ਦਾ ਮੁਖੀ ਰਵੀ ਸਿਨਹਾ, ਸਾਬਕਾ ਮੁਖੀ ਸਮੰਤ ਗੋਇਲ ਜਿਹੜਾ ਤੁਹਾਡੇ ਗੁਰਦਾਸਪੁਰ ਦਾ ਵੀ ਐਸ ਐਸ ਪੀ ਰਹਿ ਗਿਆ, ਇਹਨਾਂ ਨੇ ਇੱਕ ਸਾਜ਼ਿਸ਼ ਘੜੀ ਕਿ ਜੇ ਸਿੱਖ ਅਜੇ ਤੱਕ ਬੰਦੇ ਦੇ ਪੁੱਤ ਨਹੀਂ ਬਣੇ ਤੇ ਜਿਹੜੇ ਬਾਹਰ ਵੱਸਦੇ ਐ ਜਾਂ ਇੰਡੀਆ ਦੇ ਵਿੱਚ ਵੱਸਦੇ ਐ, ਉਹਨਾਂ ਨੂੰ ਮਾਰ ਦਿੱਤਾ ਜਾਵੇ। ਇਸ ਸਕੀਮ ਦੇ ਹੇਠ ਮੋਦੀ ਸਰਕਾਰ ਤੇ ਉਹਦੀ ਜੁੰਡਲੀ ਨੇ ਸਾਡੇ ਹਰਦੀਪ ਸਿੰਘ ਨਿੱਜਰ ਨੂੰ, ਰਿਪੁਦਮਨ ਸਿੰਘ ਮਲਕ ਨੂੰ, ਸੁਖਦੂਲ ਸਿੰਘ ਮੋਗੇ ਦਾ ਨੌਜਵਾਨ ਸੀ, ਕੈਨੇਡਾ ਦੇ ਵਿੱਚ ਸ਼ਹੀਦ ਕਰਤਾ। ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਾਰਤਾ। ਉਹਦੇ ਖੂਨਖਾਰ ਅਜੇ ਵੀ ਫਿਰਦੇ ਐ, ਭੁੱਲਿਆ ਕੋਈ ਨਹੀਂ। ਤੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਤੇ ਲਖਵੀਰ ਸਿੰਘ ਰੋਡੇ ਕਤਲ ਕਰਤੇ। ਇੱਥੇ ਹਰਿਆਣੇ ਦੇ ਵਿੱਚ ਸਾਡਾ ਦੀਪ ਸਿੰਘ ਸਿੱਧੂ ਕਤਲ ਕਰਤਾ, ਪੰਜਾਬ ਦੇ ਵਿੱਚ ਮੂਸੇਵਾਲ ਕਰਤਾ ਤੇ ਪੰਜਾਬ ਦੇ ਵਿੱਚ ਹਰੀਨੌ ਕਰਤਾ। ਸੋ ਸਾਧ ਸੰਗਤ ਜੀ, ਇਹ ਵੈਰ ਅਜੇ ਗਿਆ ਨਹੀਂ, ਪਰ ਮੈਨੂੰ ਪੂਰਾ ਯਕੀਨ ਹੈ, ਮੈਂ ਇਤਿਹਾਸ ਦੇ ਪੱਤਰੇ ਪੱਤਰੇ ਪੜ੍ਹਿਆ ਹੋਇਆ, ਮੈਨੂੰ ਪਤਾ ਹੈ ਕਿ ਇਹ ਲੋਕਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਜ਼ਾਵਾਂ ਮਿਲਣਗੀਆਂ।
ਜਿਵੇਂ ਜਰਮਨ ਦੀ ਨਾਜ਼ੀ ਪਾਰਟੀ ਨੇ ਸੱਠ ਲੱਖ ਯਹੂਦੀ ਮਾਰਤੇ ਸੀਗੇ, ਗੈਸ ਚੇਂਬਰਾਂ 'ਚ ਮਾਰਤੇ ਸੀਗੇ, ਫਿਰ ਉਹਨਾਂ ਨੂੰ ਸਜ਼ਾਵਾਂ ਨਿਊਰਮਬਰਗ ਜਰਮਨੀ 'ਚ ਮਿਲੀਆਂ, ਟੋਕੀਓ ਜਾਪਾਨ ਦੇ ਵਿੱਚ ਮਿਲੀਆਂ। ਇਹ ਮੌਕਾ ਗਵਾਵਾਂਗੇ ਨਹੀਂ, ਇਹ ਮੇਰਾ ਇਕਰਾਰ ਹੈ। ਅਸੀਂ ਜਿੰਦਾ ਰਹੀਏ ਨਾ ਰਹੀਏ, ਪਰ ਇਹਨਾਂ ਨੂੰ ਸਜ਼ਾਵਾਂ ਅਵਸ਼ ਮਿਲਣਗੀਆਂ। ਅੱਜ ਤੁਸੀਂ ਦੇਖੋ, ਹਫਤਾ ਹੋਇਆ, ਮੋਦੀ ਸਾਹਿਬ ਆਪਣੇ ਹੁਸ਼ਿਆਰਪੁਰ ਵਾਲੇ ਵਾਲੇ ਗਏ ਹੈ, ਇੱਕ ਸੰਤ ਮਹਾਤਮਾ ਦੇ ਡੇਰੇ ਤੇ ਅੱਠ ਹਜ਼ਾਰ ਪੁਲਿਸ ਦੇ ਅਫਸਰ ਤੇ ਸਿਪਾਹੀ ਤਾਇਨਾਤ ਸੀਗੇ। ਕਾਹਦੇ ਲਈ? ਕਿ ਮੋਦੀ ਆ ਰਿਹਾ ਹੈ। ਜੇ ਮੋਦੀ ਸਮਝਦਾ, ਹਕੂਮਤ ਸਮਝਦੀ ਹੈ ਕਿ ਮੋਦੀ ਨੂੰ ਖਤਰਾ ਹੈ, ਤਾਂ ਹੀ ਅੱਠ ਹਜ਼ਾਰ ਪੁਲਿਸ ਤੇ ਮਿਲਟਰੀ ਬਾਰਡਰ ਦੇ ਉੱਤੇ ਚੌਕਸੀ ਕੀਤੀ। ਇਹਦਾ ਮਤਲਬ ਹੈ ਕਿ ਵੈਰੀ ਨੂੰ ਪਤਾ ਹੈ ਕਿ ਅਸੀਂ ਕੀ ਕੀਤਾ। ਉਹ ਸਮਾਂ ਦੂਰ ਨਹੀਂ ਕਿ ਇਹਨਾਂ ਨੂੰ ਵੀ ਸਜ਼ਾਵਾਂ ਮਿਲਣਗੀਆਂ। ਮੈਂ ਦੇਖਾਂ ਨਾ ਦੇਖਾਂ, ਪਰ ਮੇਰੇ ਵੀਰ ਤੁਸੀਂ ਅਵਸ਼ ਦੇਖੋਗੇ ਇਹ ਕਿਵੇਂ ਇਹਨਾਂ ਨੂੰ ਸਜ਼ਾਵਾਂ ਮਿਲਦੀਆਂ। ਅੱਜ ਅਸੀਂ ਖਾਲਿਸਤਾਨ ਦੀ ਗੱਲ ਕਰ ਰਹੇ ਹਾਂ। ਖਾਲਿਸਤਾਨ ਇੱਕ ਆਜ਼ਾਦ ਤੇ ਬਾਦਸ਼ਾਹੀ ਹੋਊਗੀ, ਜਿਹਦਾ ਬਾਰਡਰ ਇਸਲਾਮਿਕ ਪਾਕਿਸਤਾਨ ਦੇ ਨਾਲ ਲੱਗੂਗਾ, ਇੱਕ ਪਾਸੇ ਇੰਡੀਆ ਦੇ ਨਾਲ ਲੱਗੂਗਾ। ਜਮਨਾ, ਪੌਂਟਾ ਸਾਹਿਬ, ਹਿਮਾਚਲ, ਕਸ਼ਮੀਰ, ਇਹ ਸਾਰਾ ਤੁਹਾਡਾ ਦੇਸ਼ ਹੋਊਗਾ।
ਖਾਲਿਸਤਾਨ ਜਿੰਦਾਬਾਦ।
ਫਿਰ ਹਿੰਦੁਸਤਾਨ ਨੇ ਜੋ ਕੁਛ ਸਿੱਖ ਕੌਮ ਦੇ ਨਾਲ ਕੀਤਾ, ਇਹ ਸਾਰੀ ਦੁਨੀਆ ਦੇ ਵਿੱਚ ਸੁਨੇਹਾ ਪਹੁੰਚ ਸਕਿਆ। ਤੁਹਾਡੇ ਨੌਜਵਾਨ ਮੁੰਡੇ ਬਾਹਰ ਦੇ ਮੁਲਕਾਂ 'ਚ ਜਾ ਵਸੇ ਹੈ। ਜਿੱਥੇ ਵੀ ਹਿੰਦੁਸਤਾਨ ਦਾ ਵਜ਼ੀਰ ਜਾਂਦਾ, ਉੱਥੇ ਮੁਜ਼ਾਹਰੇ ਹੁੰਦੇ ਹੈ।
ਸਰਦਾਰ ਭਗਵੰਤ ਸਿੰਘ ਮਾਨ ਨੇ ਯੂਰਪ ਦਾ ਦੌਰਾ ਕੱਢਣਾ ਸੀ, ਪਰ ਹਿੰਦ ਹਕੂਮਤ ਦੇ ਕੋਲੇ ਖੁਫੀਆ ਰਿਪੋਰਟ ਆ ਗਈ ਕਿ ਇਹਦੇ ਖਿਲਾਫ ਬਾਹਰ ਦੇ ਮੁਲਕਾਂ ਦੇ ਵਿੱਚ ਮੁਜ਼ਾਹਰੇ ਹੋਣੇ ਹੈ ਤੇ ਇਸ ਨੂੰ ਰੋਕਿਆ ਗਿਆ। ਇੱਥੋਂ ਤੱਕ ਹਾਲਾਤ ਵਿਗੜ ਗਏ ਹੈ ਕਿ ਇਹ ਬਾਹਰ ਨਹੀਂ ਜਾ ਸਕਦੇ। ਕਈ ਕਹਿੰਦੇ ਹੈ ਨੌਜਵਾਨ ਬਾਹਰ ਚਲੇ ਗਏ ਹੈ, ਅਸੀਂ ਇੱਥੇ ਕੀ ਬਣਾਵਾਂਗੇ। ਨਹੀਂ ਸਾਧ ਸੰਗਤ ਜੀ, ਕਈ ਮੁਲਕ ਇਹੋ ਜਿਹੇ ਰਹੇ ਹੈ ਜਿੱਥੇ ਜ਼ੁਲਮ ਹੋਏ ਹੈ, ਉੱਥੋਂ ਦੇ ਨੌਜਵਾਨ ਬੀਬੀਆਂ ਬੱਚੇ ਬਾਹਰ ਦੇ ਮੁਲਕਾਂ 'ਚ ਜਾ ਕੇ ਵਸੇ ਹੈ। ਆਇਰਲੈਂਡ ਇੱਕ ਇਹੋ ਜਿਹਾ ਮੁਲਕ ਹੈ ਜਿਹਦੇ ਨੌਜਵਾਨ ਬੱਚੇ Canada, America, Australia, New Zealand ਇੱਥੇ ਜਾ ਕੇ ਵਸ ਗਏ ਸੀਗੇ। ਇਹਨਾਂ ਦੇ ਬਾਹਰ ਜਾਣ ਤੋਂ ਬਾਅਦ ਆਇਰਲੈਂਡ ਨੂੰ ਬਰਤਾਨੀਆ ਤੋਂ ਆਜ਼ਾਦੀ ਮਿਲੀ ਹੈ। ਸੋ ਜਿਹੜੀ ਆਜ਼ਾਦੀ ਹੁੰਦੀ ਹੈ ਇਹ ਸਿਰਾਂ ਨਾਲ ਨਹੀਂ ਹੁੰਦੀ, ਇਹ ਦਿਲ ਦੇ ਨਾਲ ਹੁੰਦੀ ਹੈ। ਜੇ ਤੁਹਾਡਾ ਦਿਲ ਵੱਡਾ ਹੈ, ਤੁਸੀਂ ਚਾਹੁੰਦੇ ਹੋ ਤਾਂ ਆਜ਼ਾਦੀ ਅਵਸ਼ ਮਿਲੂਗੀ। ਹੁਣ ਪਾਲਾ ਪਾਲਾ ਆਪਣੇ ਆਪ ਨੂੰ ਮਾਰੀ ਜਾਂਦਾ। ਤੁਸੀਂ ਦੇਖਿਆ ਕਿ ਜੇ ਦਰਿਆ ਕਿਤੇ ਰੁਕਾਵਟ ਆ ਜੇ, ਉਹਦੀ ਵਾਹਣ ਦੂਜੇ ਪਾਸੇ ਨੂੰ ਪੈ ਜਾਂਦੀ ਹੈ। ਅੱਜ ਜੇ ਸਿੱਖਾਂ ਦੀ ਭਰਤੀ ਫੌਜ ਦੇ ਵਿੱਚ ਬੰਦ ਕਰਤੀ ਹੈ ਜਾਂ ਥੋੜੀ ਕਰਤੀ ਹੈ, ਦੂਜੇ ਪਾਸੇ ਨਾਲ ਦੇ ਮੁਲਕ ਪਾਕਿਸਤਾਨ ਦੇ ਵਿੱਚ ਸਿੱਖਾਂ ਦੀ ਫੌਜ ਦੇ ਵਿੱਚ ਭਰਤੀ ਖੁੱਲ ਚੁੱਕੀ ਹੈ। ਮੋਦੀ ਸਾਹਿਬ, ਇਸ ਤਰ੍ਹਾਂ ਨਾ ਸਮਝੋ ਕਿ ਦਰਿਆ ਦਾ ਵਾਹਣ ਤੁਸੀਂ ਬੰਦ ਕਰ ਦੋਗੇ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਬੰਦੇ ਦੇ ਪੁੱਤ ਬਣੋ, ਸਾਡੇ ਨਾਲ ਵਤੀਰਾ ਹਿਸਾਬ ਦਾ ਕਰੋ, ਸਾਡਾ ਵਾਹਗਾ ਦਾ ਬਾਰਡਰ ਖੋਲ੍ਹਿਆ ਜਾਏ। ਜਿਹੜੇ ਕਿਸਾਨ ਉਹਨਾਂ ਦੇ ਘਰ ਕਰਜ਼ੇ ਹੈ ਉਹ ਖਤਮ ਹੋਣ, ਜਿਹੜੇ ਸਾਡੇ ਵਪਾਰੀ ਲਾਲੇ ਬਾਣੀਏ ਹੈ ਉਹ ਵੀ ਫਲਣ ਫੁੱਲਣ। ਜੇ ਸਾਡੇ ਬਾਰਡਰ ਖੋਲ ਦਿੰਦੇ ਹੋ ਤੇ ਕਰਤਾਰਪੁਰ ਸਾਹਿਬ ਦਾ ਬਾਰਡਰ ਖੋਲ ਕੇ ਕਿਉਂ ਬੰਦ ਕਰ ਦਿੱਤਾ? ਐ ਨਹੀਂ ਹੁੰਦਾ ਹੁੰਦਾ ਮਿਸਟਰ ਮੋਦੀ, ਐ ਨਹੀਂ ਹੁੰਦਾ। ਇਹ ਸਿੱਖ ਦਰਿਆ ਦੇ ਵਾਹਣ ਵਰਗਣ ਆਪਣਾ ਪਾਸਾ ਵਲਟ ਲੈਂਦੇ ਐ ਕਿ ਕਿੰਨੇ ਕੁ ਪਾਸੇ ਵਲਟਣ ਤੋਂ ਤੂੰ ਹਟਾ ਦੇਗਾ। ਬਹੁਤ ਪਾਸੇ ਹੈ। ਬਾਬਾ ਬਿਧੀ ਚੰਦ ਨੇ ਦੋ ਵਾਰੀ ਬਾਦਸ਼ਾਹ ਜਹਾਂਗੀਰ ਦੇ ਘੋੜੇ Delhi ਦੇ ਕਿਲੇ ਦੇ ਵਿੱਚੋਂ ਕੱਢੇ। ਜੇ ਪਹਿਲਾਂ ਕੱਢਦਾ, ਦੂਜੇ ਕੱਢਣ ਤੋਂ ਪਹਿਲਾਂ ਉਹਦੀ ਰੱਖਿਆ ਵੱਧ ਜਾਣੀ ਸੀਗੀ, ਪਰ ਨਹੀਂ, ਬਾਬਾ ਬਿਧੀ ਚੰਦ ਨੇ ਦੂਜਾ ਘੋੜਾ ਵੀ ਕੱਢ ਲਿਆ। ਇਹ ਸਾਡਾ ਇਤਿਹਾਸ ਹੈ। ਅਸੀਂ ਬਿਲਕੁਲ ਆਜ਼ਾਦ ਹੋਣਾ ਚਾਹੁੰਦੇ ਹਾਂ। ਜਾਂ ਤਾਂ ਤੂੰ ਮਰਜ਼ੀ ਦੇ ਨਾਲ ਸਾਡੇ ਨਾਲ ਗੱਲ ਕਰ। ਸੈਂਟਰ ਦੀਆਂ ਵਜ਼ਾਰਤਾਂ ਦੇ ਵਿੱਚ, ਵਿਦੇਸ਼ੀ ਮਾਮਲਿਆਂ ਦੇ ਵਿੱਚ ਸਾਡਾ ਕੋਈ ਹੱਥ ਨਹੀਂ ਹੈ। ਰੱਖਿਆ ਦੇ ਮਸਲੇ ਦੇ ਵਿੱਚ ਕੋਈ ਹੱਥ ਨਹੀਂ ਹੈ। ਗ੍ਰਹਿ ਵਜ਼ੀਰ ਦੇ ਵਜ਼ਾਰਤ ਦੇ ਵਿੱਚ ਸਾਡਾ ਕੋਈ ਹੱਥ ਨਹੀਂ ਹੈ। ਖੇਤੀਬਾੜੀ ਦੇ ਵਜ਼ਾਰਤ ਦੇ ਵਿੱਚ ਸਾਡੀ ਪੁੱਛਗਿੱਛ ਹੈ ਨਹੀਂ। ਕਿੰਨੀ ਕੁ ਦੇਰ ਤੂੰ ਐ ਸਾਨੂੰ ਕਰੀ ਜਾਏਗਾ? ਇਸ ਤਰ੍ਹਾਂ ਨਹੀਂ ਹੋਇਆ ਕਰਦਾ ਮੋਦੀ। ਅਸੀਂ ਵੀ ਹੈਗੇ ਐ, ਤੂੰ ਵੀ ਐ, ਤੇਰੀ ਮਿਲਟਰੀ ਵੀ ਹੈ, ਤੇ ਮਿਲਟਰੀ ਕਈ ਵਾਰੀ ਹਾਰ ਚੁੱਕੀ ਹੈ। ਸੱਠ ਹਜ਼ਾਰ ਸਕੁਅਰ ਕਿਲੋਮੀਟਰ ਉੱਨੀ ਸੌ ਬਾਹਠ ਦੇ ਵਿੱਚ ਹਿੰਦੁਸਤਾਨ ਨੇ ਲਦਾਖ ਦੇ ਫਤਿਹ ਕਰਾਤੇ। ਤੁਹਾਨੂੰ ਪਤਾ ਹੈ ਲਦਾਖ ਆਪਣੀ ਧਰਤੀ ਹੈ। ਅਠਾਰਾਂ ਸੌ ਚੌਂਤੀ ਦੇ ਵਿੱਚ ਮਹਾਰਾਜ ਰਣਜੀਤ ਸਿੰਘ ਦੀਆਂ ਫੌਜਾਂ ਨੇ ਲਦਾਖ ਫਤਿਹ ਕੀਤਾ ਸੀ। ਜਦੋਂ ਵੀ ਗੱਲਬਾਤ ਚੀਨ ਤੇ ਹਿੰਦੁਸਤਾਨ ਦੀ ਹੁੰਦੀ ਹੈ, ਮੈਂ ਚੀਨ ਨੂੰ ਕਹਿੰਦਾ ਕਿ ਸਿੱਖਾਂ ਦਾ ਵਫਦ ਵੀ ਲਦਾਖ ਦੇ ਮਸਲੇ ਦੇ ਵਿੱਚ ਬੈਠਣਾ ਚਾਹੀਦਾ।
ਐ ਨਹੀਂ ਕਿ ਅਸੀਂ ਭੋਲੇ ਹਾਂ। ਅਠਾਰਾਂ ਸੌ ਉੱਨੀ ਦੇ ਵਿੱਚ ਕਸ਼ਮੀਰ ਸਿੱਖ ਫੌਜਾਂ ਨੇ ਫਤਿਹ ਕਰਤਾ ਸੀ, ਉੱਥੇ ਰਾਜ ਕੀਤਾ। ਬਰਤਾਨੀਆ ਨੇ ਕੋਸ਼ਿਸ਼ ਕੀਤੀ ਹੈ ਕਿ ਅਫਗਾਨਿਸਤਾਨ ਦੇ ਉੱਤੇ ਰਾਜ ਕਰਨ ਦੀ, ਪਰ ਨਹੀਂ ਹੋਇਆ। ਸਿਰਫ ਸਿੱਖ ਫੌਜਾਂ ਨੇ ਅਠਾਰਾਂ ਸੌ ਉੱਨੀ ਦੇ ਵਿੱਚ ਅਫਗਾਨਿਸਤਾਨ ਫਤਿਹ ਕਰਕੇ ਰਾਜ ਕੀਤਾ। ਫਿਰ ਰੂਸ ਨੇ ਅਫਗਾਨਿਸਤਾਨ ਦੇ ਉੱਤੇ ਕਬਜ਼ਾ ਕੀਤਾ, ਪਰ ਉੱਥੇ ਰੂਸ ਨਹੀਂ ਟਿਕ ਸਕਿਆ। ਹੁਣੇ ਹੁਣ ਅਮਰੀਕਾ ਨੇ ਕਬਜ਼ਾ ਕੀਤਾ, ਪਰ ਅਮਰੀਕਾ ਨੂੰ ਵੀ ਬਾਹਰ ਨਿਕਲਣਾ ਪਿਆ। ਸਾਧ ਸੰਗਤ ਜੀ, ਜਿਹੜਾ ਸਭ ਤੋਂ ਜ਼ਿਆਦਾ ਮਹਿੰਗਾ ਹੀਰਾ ਕੋਹੀਨੂਰ, ਉਹ ਅਫਗਾਨਿਸਤਾਨ ਦੇ ਬਾਦਸ਼ਾਹ ਸ਼ਾਹ ਸ਼ੁਜਾ ਦੇ ਕੋਲੇ ਸੀਗਾ। ਜਦੋਂ ਅਫਗਾਨਿਸਤਾਨ ਫਤਿਹ ਕੀਤਾ, ਸ਼ਾਹ ਸ਼ੁਜਾ ਨੇ ਮਹਾਰਾਜਾ ਰਣਜੀਤ ਸਿੰਘ ਤੋਂ ਪਨਾਹ ਮੰਗੀ। ਮਹਾਰਾਜਾ ਰਣਜੀਤ ਸਿੰਘ ਨੇ ਅਫਗਾਨਿਸਤਾਨ ਦੇ ਬਾਦਸ਼ਾਹ ਨੂੰ ਪਨਾਹ ਦਿੱਤੀ, ਪਰ ਮਹਾਰਾਜ ਦੀ ਖੁਫੀਆ ਏਜੰਸੀ ਏਡੀ ਤਕੜੀ ਸੀ, ਉਹਨੇ ਦੱਸਤਾ ਕਿ ਸ਼ਾਹ ਸ਼ੁਜਾ ਅਫਗਾਨਿਸਤਾਨ ਦਾ ਬਾਦਸ਼ਾਹ ਜਿਹਨੂੰ ਤੂੰ ਪਨਾਹ ਦਿੱਤੀ ਹੈ, ਆਪਣੇ ਸਾਫੇ ਦੇ ਵਿੱਚ ਕੋਹੀਨੂਰ ਹੀਰੇ ਨੂੰ ਰੱਖਦਾ ਹੈ। ਫਿਰ ਮਹਾਰਾਜਾ ਰਣਜੀਤ ਸਿੰਘ ਨੇ ਬਾਦਸ਼ਾਹ ਅਫਗਾਨਿਸਤਾਨ ਦੇ ਨਾਲ ਮੀਟਿੰਗ ਕੀਤੀ। ਮਹਾਰਾਜਾ ਰਣਜੀਤ ਸਿੰਘ ਕਹਿੰਦੇ, ਬਾਦਸ਼ਾਹ ਸ਼ਾਹ ਸ਼ੁਜਾ, ਅਸੀਂ ਭਰਾ ਭਰਾ ਹੈਗੇ ਐ, ਸਾਡਾ ਰਿਵਾਜ ਹੈ ਕਿ ਜੇ ਅਸੀਂ ਭਰਾ ਭਰਾ ਬਣ ਜਾਈਏ, ਮੇਰਾ ਸਾਫਾ ਤੇਰੇ ਸਿਰ ਦੇ ਉੱਤੇ ਤੇ ਤੇਰਾ ਸਾਫਾ ਮੇਰੇ ਸਿਰ ਦੇ ਉੱਤੇ। ਸਿਰ ਤੇ ਉਹਦਾ ਸਾਫਾ ਲੈ ਕੇ ਕੋਹੀਨੂਰ ਵੀ ਆਪਣੇ ਕੋਲੇ ਆ ਗਿਆ। ਐ ਨਾ ਸਮਝੋ ਮੋਦੀ ਸਾਹਿਬ ਤੇ ਕਾਂਗਰਸੀਓ ਕਿ ਸਾਨੂੰ ਚਲਾਕੀ ਨਹੀਂ ਆਉਂਦੀ। ਜੰਗ ਵੀ ਆਉਂਦਾ, ਚਲਾਕੀਆਂ ਵੀ ਆਉਂਦੀਆਂ, ਸੀ I D ਵੀ ਸਾਡੀ ਬੜੀ ਤਕੜੀ ਹੈ, ਸਾਰਾ ਕੁਝ ਹੈਗਾ। ਪਰ ਗੱਲ ਇਹ ਹੈ ਕਿ ਹੁਣ ਤੁਸੀਂ ਬੌਕਰ ਨੂੰ ਵੋਟਾਂ ਪਾ ਦਿੰਦੇ ਹੋ।
ਛੇਵੇਂ ਪਾਤਸ਼ਾਹ ਨੇ ਉਸ ਜ਼ਮਾਨੇ ਦੇ ਵਿੱਚ, ਮੁਗਲ ਹਕੂਮਤ ਦੇ ਵਿੱਚ, ਜਦੋਂ ਗੈਰ ਮੁਸਲਮਾਨ ਕਿਰਪਾਨ ਨਹੀਂ ਸੀ ਚੱਕ ਸਕਦਾ, ਸਾਨੂੰ ਕਿਰਪਾਨ ਦਿੱਤੀ। ਜਦੋਂ ਘੋੜੇ ਦੀ ਸਵਾਰੀ ਨਹੀਂ ਸੀ ਕਰ ਸਕਦਾ, ਘੋੜੇ ਦੀ ਸਵਾਰੀ ਕਰਤੀ। ਜੇ ਬਾਜ ਲੈ ਕੇ ਸ਼ਿਕਾਰ ਨਹੀਂ ਸੀ ਖੇਡ ਸਕਦਾ, ਬਾਜ ਸਾਨੂੰ ਦਿੱਤਾ। ਪਰ ਹੁਣ ਅਸੀਂ ਕੀ ਕੀਤਾ? ਝਾੜੂ ਚੱਕ ਲਿਆ ਜੀ। ਹੁਣ ਦੱਸੋ, ਦੋ ਸੈਕਿੰਡ ਦੇ ਲਈ ਸ਼ਰਮ ਦੇ ਨਾਲ ਮੇਰੇ ਨਾਲ ਸਿਰ ਥੱਲੇ ਤੁਹਾਡੀ ਧੌਣ ਦੇ ਵਿੱਚ ਰੱਖ ਦਿਓ। ਰੱਖਦੀਆਂ ਉਠਾਵਾਂ। ਹੁਣ ਨਾ ਗਲਤੀ ਕਰਿਓ ਭਾਈਓ, ਉਹ ਰਾਜ ਤੋਂ ਲੈ ਕੇ ਬੌਕਰ ਫੜ ਲਈ। ਹੁਣ ਦੋਸਤ, ਅਗਲੇ ਸਾਲ ਵੋਟਾਂ ਆ ਰਹੀਆਂ ਸਤਾਈ ਦੇ ਵਿੱਚ, ਯਾਦ ਰੱਖਿਓ, ਆਪਣੀ ਪਾਰਟੀ ਜਿਹੜੀ ਆਜ਼ਾਦੀ ਬਣਦੀ ਹੈ, ਇਹਨੂੰ ਵੋਟ ਆਪਾਂ ਪਾਵਾਂਗੇ। ਅਸੀਂ ਸਾਰੇ ਅਕਾਲੀ ਦਲਾਂ ਨੂੰ ਕਹਿੰਦੇ ਹਾਂ ਕਿ ਇਕੱਠੇ ਹੋ ਜਾਓ, ਜੋ ਜੋ ਤੁਹਾਡਾ ਪ੍ਰੋਗਰਾਮ ਹੈ ਅਸੀਂ ਉਹਦੀ ਨਿੰਦਿਆ ਨਹੀਂ ਕਰਦੇ, ਪਰ ਇਕੱਠੇ ਹੋ ਕੇ ਅਗਲੇ ਸਾਲ ਦੇ ਇਲੈਕਸ਼ਨ ਲੜੀਏ। ਸੋ ਮੈਂ ਆਸ ਕਰਦਾ ਕਿ ਹੁਣ ਆਪਾਂ ਇਹੋ ਜਿਹੀ ਗਲਤੀ ਨਹੀਂ ਕਰਾਂਗੇ, ਤੇ ਜੇ ਘੋੜਾ ਨਹੀਂ ਰੱਖ ਸਕਦੇ, ਖੇਤਾਂ ਦੇ ਵਿੱਚ ਬਾਜ ਤਾਂ ਰੱਖ ਸਕਦੇ ਆ, ਬਾਜ ਤਾਂ ਰੱਖਣ ਲੱਗ ਪੋ। ਤੋ ਆਸ ਕਰਦਾ, ਫਤਿਹ ਦੀ ਫਤਿਹ ਅਰਜ਼ ਕਰਦਾ।